ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਬੀਰ ਸਿੰਘ ਬੱਬੂ ਖੋਸਾ। ਦੋਸਤੋ, ਸਿਰਫ ਤੁਹਾਡੇ ਦੋ ਤਿੰਨ ਮਿੰਟ ਹੀ ਲੈਣੇ ਆ। ਖੇਤ ਸੀਗੇ, ਕਿਸਾਨੀ ਦੇ ਨਾਲ ਜੁੜਿਆ ਇੱਕ ਸਵਾਲ ਹੈ ਜਾਂ ਇੱਕ ਜ਼ਰੂਰੀ ਗੱਲ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ। ਆਪਾਂ ਇਹਦਾ ਜਵਾਬ ਲੱਭਣਾ, ਕਿਉਂਕਿ ਜਦੋਂ ਵੀ ਅਸੀਂ ਕਦੇ ਢਿੱਲੇ ਹੋ ਜਾਂਦੇ ਆ ਜਾਂ ਕਿਸੇ ਚੀਜ਼ ਦੀ ਸਾਨੂੰ ਪ੍ਰੋਬਲਮ ਆਉਂਦੀ ਆ, ਅਸੀਂ doctor ਕੋਲ ਜਾਂਦੇ ਆ। doctor ਸਾਨੂੰ ਲਿਖ ਕੇ ਦੇ ਦਿੰਦੇ ਆ, ਯਾਰ ਤੇਰੇ ਹੱਡੀਆਂ ਦੀ ਪ੍ਰੋਬਲਮ ਆ, ਤੈਨੂੰ ਕੈਲਸ਼ੀਅਮ ਦੀ ਘਾਟ ਆ, ਕੈਲਸ਼ੀਅਮ ਦੀਆਂ ਗੋਲੀਆਂ ਲਿਖ ਦਿੰਦੇ doctor. ਜੇ ਮੰਨ ਲਓ ਕਿਸੇ ਦੇ ਪੱਥਰੀ ਵਗੈਰਾ ਜਾਂ ਹੋਰ ਪੇਨ, ਕੋਈ ਕਿਡਨੀ ਵਗੈਰਾ ਪ੍ਰੋਬਲਮ ਆਉਂਦੀ ਆ, ਤਾਂ doctor ਨੂੰ ਲਿਖ ਦਿੰਦੇ ਆ ਯਾਰ ਇਹ ਸਾਨੂੰ ਫਾਸਫੋਰਸ ਵਾਲੀਆਂ ਗੋਲੀਆਂ ਦਿੱਤੀਆਂ ਜਾਂਦੀਆਂ। ਐਵੇਂ ਜੇ ਸਾਡੇ ਕਹਿੰਦੇ ਆ ਸੈੱਲ ਰਿਪੇਅਰ ਕਰਦੇ ਆ, ਮੈਟਾਬੋਲਿਜ਼ਮ ਡਿਜੈਸਟਰ ਦੀ ਕੋਈ ਪ੍ਰੋਬਲਮ ਹੁੰਦੀ ਆ, ਉਹਦੇ 'ਚ ਸਾਨੂੰ ਸਲਫਰ ਦਿੱਤੀ ਜਾਂਦੀ ਆ। ਇਸੇ ਤਰ੍ਹਾਂ ਜੇ ਸਾਡੇ ਅਨੀਮੀਆ ਵਗੈਰਾ ਦੀ ਜਾਂ ਹੋਰ ਕੋਈ ਖੂਨ ਵਗੈਰਾ ਦੀ ਘਾਟ ਹੁੰਦੀ, ਸਾਨੂੰ ਆਇਰਨ ਦਿੱਤੀ ਜਾਂਦੀ ਆ। ਇਸੇ ਤਰ੍ਹਾਂ ਹੋਰ ਵੀ ਜਿਹੜੇ ਤੱਤ ਆ, ਜਿਵੇਂ ਆਪਾਂ ਨੂੰ ਤੁਹਾਨੂੰ ਗਿਣਾਤੇ ਸਲਫਰ, ਕੈਲਸ਼ੀਅਮ, ਆਇਰਨ, ਮੈਗਨੀਸ਼ੀਅਮ ਵਗੈਰਾ, ਜਿੰਨੇ ਵੀ ਤੱਤ ਆ, ਇਹਨਾਂ ਦੀ ਸਾਡੀ ਬਾਡੀ ਨੂੰ ਘਾਟ ਆਉਂਦੀ ਆ ਤਾਂ doctor ਸਾਨੂੰ ਰਿਕਮੈਂਡ ਕਰਦੇ ਆ। ਪਰ ਤੁਸੀਂ ਇੱਕ ਚੀਜ਼ ਜਿਹੜੀ ਮੈਂ ਕਿਸਾਨਾਂ ਤੇ ਲਿਆਉਣ ਲੱਗਾ ਸੀ ਕਿ ਜਦੋਂ ਕਿਸਾਨ ਇਹ ਤੱਤ ਖੇਤ ਦੇ ਵਿੱਚ ਪਾਉਂਦਾ, ਚਾਹੇ ਉਹਨੂੰ ਆਪਾਂ ਪੈਸਟੀਸਾਈਡ ਜਾਂ ਫਰਟੀਲਾਈਜ਼ਰ ਕੁਛ ਵੀ ਕਹ ਲਓ ਉਹਦੇ ਰੂਪ 'ਚ, ਤਾਂ ਇਹਨੂੰ ਜ਼ਹਿਰ ਦਾ ਨਾਮ ਦਿੱਤਾ ਜਾਂਦਾ ਕਿ ਕਿਸਾਨ ਜ਼ਹਿਰ ਪਾ ਰਿਹਾ। ਮੋਢੇ 'ਚ ਝੋਲੀ ਪਾਈ ਦੇਖੀ ਨਹੀਂ, ਪਰ ਨਾਲ ਦੀ ਨਾਲ ਆਪਾਂ ਇਹ ਕਹਿ ਦੇਣਾ ਹੁੰਦਾ। ਹੁਣ ਐਵੇਂ ਜਿਹੜਾ ਨਾਈਟ੍ਰੋਜਨ ਆ, ਨਾਈਟ੍ਰੋਜਨ ਦੇ ਵੀ ਟੈਬਲੇਟਸ ਆਉਂਦੇ ਆ, ਉਹ ਵੀ ਆ ਜਿਹੜੇ ਸਾਡੇ ਆਰਟਰੀਜ਼ ਵਗੈਰਾ ਦੇ ਪ੍ਰੋਬਲਮਸ ਆਉਂਦੀਆਂ ਉਹਨਾਂ ਦੇ ਵਿੱਚ ਕੰਮ ਆਉਂਦੀਆਂ ਨੇ। ਤਾਂ ਕਹਿਣ ਤੋਂ ਭਾਵ ਜਿੰਨੇ ਤਰ੍ਹਾਂ ਦੇ ਤੱਤ ਕਿਸਾਨ ਪਾਉਂਦਾ ਹੈ, ਓਨੇ ਤਰ੍ਹਾਂ ਦੇ ਤੱਤ ਜਿਹੜੇ ਬਾਡੀ ਦੇ ਲਈ ਉਹ ਜ਼ਰੂਰੀ ਵੀ ਹੈਗੇ ਆ। ਤੇ ਜਦੋਂ ਘਾਟ ਆਉਂਦੀ ਆ, doctor ਸਾਨੂੰ ਰਿਕਮੈਂਡ ਕਰਦਾ, ਤਾਂ ਅਸੀਂ ਉਹਨੂੰ ਕੀ ਨਾਮ ਦਿੰਨੇ ਆ ਜੀ, ਇਹ ਮਿਨਰਲਸ ਆ, ਇਹ ਵਿਟਾਮਿਨਸ ਆ, ਇਹ ਤੱਤ ਆ। ਪਰ ਜਦੋਂ ਹੁਣ ਫਸਲ ਵੀ ਇੱਕ ਜੀਵੰਤ ਚੀਜ਼, ਆਪਾਂ ਫਸਲ ਨੂੰ ਕਹਿੰਦੇ ਆ ਵੀ ਇਹ ਜਿਉਂਦੀ ਹੈ, ਤੇ ਜਦੋਂ ਪੌਦੇ ਨੂੰ ਘਾਟ ਆਉਂਦੀ ਆ ਤਾਂ University ਦਾ doctor ਆ ਜਾਂ ਫਸਲਾਂ ਦਾ doctor ਆ ਜਾਂ ਕੰਪਨੀਆਂ ਦੇ ਜਿਹੜੇ ਪ੍ਰਾਈਵੇਟ ਰੱਖੇ ਹੋਏ ਮੁਲਾਜ਼ਮ ਆ, ਉਹਨਾਂ ਨੇ ਵੀ ਖੇਤੀ ਨਾਲ ਜੁੜੇ ਕੋਰਸਸ ਕੀਤੇ ਹੁੰਦੇ, ਜਦੋਂ ਉਹ ਰਿਕਮੈਂਡ ਕਰਦੇ ਖੇਤ ਚ ਆਹ ਪਾਓ, ਜੋ ਕਿਸਾਨ ਪਾਉਂਦਾ ਤਾਂ ਉਹਨੂੰ ਕਿਹਾ ਜਾਂਦਾ ਕਿ ਇਹ ਜ਼ਹਿਰ ਆ। ਤੇ ਕਹਿਣ ਤੋਂ ਭਾਵ ਇਹ ਆਪਾਂ ਛੋਟੀ ਜਿਹੀ ਇੱਕ ਕੋਸ਼ਿਸ਼ ਕੀਤੀ ਆ ਜੀ, ਛੇੜ ਜਿਹੀ ਛੇੜੀ ਆ, ਮੈਂ ਇਹਦੇ ਤੇ ਬਕਾਇਦਾ ਸਟੱਡੀ ਕਰੂੰਗਾ, ਹੋਰ ਵੀ ਦੋਸਤਾਂ ਨੂੰ ਕਹੂੰਗਾ ਕਿ ਸਟੱਡੀ ਕਰਿਓ ਤੇ ਇਹਨੂੰ ਜਿਹੜਾ ਆਪਾਂ ਵਾਈਡਲੀ ਲੋਕਾਂ ਦੇ ਸਾਹਮਣੇ ਰੱਖੀਏ ਕਿ ਇੱਕ ਚੀਜ਼ ਸਾਨੂੰ ਮਹਿੰਗੀ ਕਹਿ ਕੇ ਦਿੱਤੀ ਜਾਂਦੀ ਆ ਕਿ ਇਹ organic ਆ ਜਾਂ ਫਲਾਨੀ ਆ ਜਾਂ ਅਸੀਂ ਇਸ ਵਿਧੀ ਨਾਲ ਬਣਾਈ ਆ, ਤੇ ਜਿਹੜੇ ਤੱਤ ਆ ਉਹ ਸਾਨੂੰ ਗੋਲੀਆਂ ਦੇ ਰੂਪ ਦੇ ਵਿੱਚ ਲੈ ਕੇ ਐਕਸਟਰਾ ਜਿਹੜੇ ਹੈਗੇ ਬਾਹਰੋਂ ਲੈਣੇ ਪੈਂਦੇ। ਕਿੱਥੇ ਉਹ ਫਸਲ ਚੋਂ ਸਾਨੂੰ ਤੱਤ ਮਿਲਦੇ, ਕਿੱਥੇ ਸਾਨੂੰ ਸਟੋਰਾਂ ਤੋਂ, ਸੁਪਰ ਸਟੋਰਾਂ ਤੋਂ, ਜੋ doctor ਕਹਿੰਦੇ ਘਾਟ ਆ ਗਈ, ਉਹ ਵੀ ਕਿੱਥੇ ਤਾਂ ਪਹਿਲਾਂ ਹੀ ਪੂਰੇ ਹੋ ਜਾਣੇ ਸੀ ਫਸਲ ਰਾਹੀਂ, ਕਿੱਥੇ ਸਾਡੀ ਬਾਡੀ ਦਾ ਜਦੋਂ ਨੁਕਸਾਨ ਹੋ ਜਾਂਦਾ ਫਿਰ ਉਹ ਢਾਹ ਪੂਰਾ ਕਰਨ ਦੇ ਲਈ ਸਾਨੂੰ ਉਹ ਬਾਹਰੋਂ ਲੈਣੇ ਪੈਂਦੇ ਆ। ਤੇ ਕਿਸਾਨ ਜਦੋਂ ਮੰਗਦਾ ਐਮਐਸਪੀ ਵਗੈਰਾ ਤਾਂ ਸਾਨੂੰ ਲੋਕਾਂ ਨੂੰ ਪ੍ਰੋਬਲਮ ਆ ਜਾਂਦੀ ਆ।
ਪਰ ਇਹੀ ਤੱਤ ਜਦੋਂ ਗੋਲੀਆਂ ਦੇ ਰੂਪ ਦੇ ਵਿੱਚ ਲੈਣੇ ਪੈਂਦੇ ਆ, ਉੱਥੇ ਭਾਵੇਂ ਉਹ ਪੰਜ ਰੁਪਏ ਵਾਲੀ ਗੋਲੀ ਤੀਹਾਂ ਦੀ ਕਹਿ ਦੇਣ ਜਾਂ ਕਿੰਨੇ ਦੀ ਕਹਿ ਦੇਣ, ਨਾਲ doctor ਆਪਦੀ ਪਰਚੀ ਕੱਟਦਾ ਦੋ ਚਾਰ ਸੌ ਪੰਜ ਸੌ ਦੀ, ਜਿੱਡਾ ਵੱਡਾ ਹਸਪਤਾਲ, ਤਾਂ ਉਹੀ ਸਾਨੂੰ ਉਹ ਚੀਜ਼ ਚੰਗੀ ਲੱਗਦੀ ਆ। ਯਾਨੀ ਇੱਕ ਫੈਸ਼ਨ ਬਣ ਗਿਆ ਗੋਲੀਆਂ ਦੇ ਰੂਪ ਦੇ ਵਿੱਚ ਤੱਤ ਲੈਣਾ ਤੇ ਤੱਤ ਰਹਿਤ ਫਸਲ ਲੈ ਕੇ ਕਹਿਣਾ ਕਿ ਅਸੀਂ ਫਲਾਨੀ ਖਾਂਦੇ ਆ ਤੇ ਉਹੀ ਚੀਜ਼ ਅਸੀਂ ਗੋਲੀਆਂ ਦੇ ਰੂਪ 'ਚ ਖਾਂਦੇ ਆ। ਅਸਲ 'ਚ ਕੀ ਆ ਕਿ ਕਿਸਾਨੀ ਜਿਹੜੇ ਆ ਉਹ ਸਿੱਖ ਵੀ ਕਰਦੇ, ਰਾਏ ਸਿੱਖ, ਕੰਬੋਜ ਸਿੱਖ, ਈਵਨ ਰੰਗਰੇਟੇ ਸਿੱਖ, ਮੁਸਲਮਾਨ ਹੋ ਗਏ, ਚਾਹੇ ਹਿੰਦੂ ਵੀਰ ਆ, ਖੇਤੀ ਸਾਰੇ ਹੀ ਕਰਦੇ ਆ। ਪਰ ਕੀ ਆ ਕਿ ਇੱਕ ਜੱਟਾਂ ਨਾਲ ਦੁਸ਼ਮਣੀ ਜਿਹੀ ਹੋ ਗਈ, ਉਹ ਜਿਹੜੀ ਵਾਇਆ ਕਿਸਾਨੀ ਕਰਕੇ ਜੱਟ ਨਾਲ ਕੱਢੀ ਜਾਂਦੀ ਆ ਤੇ ਹਮੇਸ਼ਾ ਇਹ ਚੀਜ਼ ਨੂੰ ਬਦਨਾਮ ਕੀਤਾ ਜਾਂਦਾ ਕਿ ਜੱਟ ਤਾਂ ਆਹ ਕੁਛ ਵਰਤਦੇ ਆ, ਆਹ ਕੁਛ ਵਰਤਦੇ ਆ, ਤੇ ਉਹਦਾ ਪੀੜਤ ਅਖੀਰ ਨੂੰ ਪੂਰਾ ਕਿਸਾਨ ਵਰਗ ਹੀ ਬਣਦਾ। ਤੇ ਮੇਰੀ ਬੇਨਤੀ ਇਹੀ ਸੀਗਾ ਵੀ ਇਹਦੇ ਤੇ ਆਪਾਂ ਸਾਰੇ ਜਾਣੇ ਰਿਸਰਚ ਕਰੋ, ਇਹਦੇ ਤੇ ਥੋੜ੍ਹਾ ਜਿਹਾ ਬੋਲੀਏ, ਇਹਦੇ ਤੇ ਪੜ੍ਹੀਏ, ਆਪਦੀ ਜਾਣਕਾਰੀ ਵਧਾਈਏ ਕਿ ਫਸਲ ਦੇ ਵਿੱਚ ਜਿਹੜਾ ਆਪਾਂ ਤੱਤ ਪਾਉਣੇ ਕੋਈ ਉਹ ਤਾਂ ਹੈ ਨਹੀਂ। ਜੇ ਮੰਨ ਲਓ ਆਪਾਂ ਕਹਿੰਦੇ ਨਾਈਟ੍ਰੋਜਨ ਢਾਈ ਬੋਰੇ ਜਾਂ ਦੋ, ਜਿੰਨੀਆਂ ਕੁ ਰਿਕਮੈਂਡ ਹੁੰਦੀਆਂ ਉਨੀਆਂ ਹੀ ਪਾਉਂਦੇ, ਜਿੰਨੀ University ਰਿਕਮੈਂਡ ਕਰਦੀ ਆ। ਤੇ ਕੰਪਨੀ ਵੀ ਜਿਹੜੀ ਖਾਦ ਦੇ ਬੋਰੇ 'ਚ ਜਾਂ ਇੱਕ ਡੱਬੇ ਪੈਕਟ ਦੇ ਵਿੱਚ ਜਿੰਨਾ ਉਹ ਕਹਿ ਦਿੰਦੀ ਵੀ ਇਹ 'ਚ ਇੰਨਾ ਕੈਲਸ਼ੀਅਮ ਆ, ਇੰਨਾ ਇਹ 'ਚ ਸਲਫਰ ਆ, ਉਹ ਵੀ ਓਨਾ ਹੀ ਹੁੰਦਾ। ਇਹ ਨਹੀਂ ਹੈਗਾ ਕਿ ਉਹ ਕੋਈ ਕਿਸਾਨ ਦੇ ਰਿਸ਼ਤੇਦਾਰ ਆ, ਉਹ ਡੱਬੇ ਭਰ ਭਰ ਉਹਦੇ 'ਚ ਪਾ ਦਿੰਦੇ ਆ, ਉਹ ਉਨੇ ਪਰਸੈਂਟ ਹੀ ਹੁੰਦਾ ਜਿੰਨਾ ਉਹਦਾ ਕੰਪੋਜੀਸ਼ਨ ਉਹ ਦੱਸਦੇ ਆ। ਸੋ ਜਦੋਂ ਸਾਨੂੰ ਘਾਟ ਆ ਜਾਂਦੀ ਉਦੋਂ ਬਾਅਦ ਚ ਅਸੀਂ ਉਹ ਚੀਜ਼ਾਂ ਲੈਂਦੇ ਆ ਤੇ ਹੋ ਸਕਦਾ ਅਸੀਂ ਉਹਨੂੰ ਵੱਧ ਹੀ ਲੈ ਲਈਏ ਬਾਅਦ ਚ ਡਰ ਦੇ ਰੂਪ ਚ, ਜਦੋਂ ਅਸੀਂ ਲਗਾਤਾਰ ਲੈਣੀਆਂ ਸ਼ੁਰੂ ਕਰ ਦਿੰਦੇ ਉਨੀ ਸਾਡੀ ਬਾਡੀ ਨੂੰ ਜ਼ਰੂਰਤ ਨਾ ਹੋਵੇ। ਸੋ ਇਹ ਚੀਜ਼ਾਂ ਦੇ ਵਿੱਚ ਆਪਾਂ ਧਿਆਨ ਦੇਈਏ, ਨਿਰੀ ਪੂਰੀ ਦੁਸ਼ਮਣੀ ਕਿਸਾਨੀ ਨਾਲ ਜਾਂ ਜੱਟਾਂ ਨਾਲ ਕੱਢਣ ਦੀ ਬਜਾਏ ਇਹਦੇ ਤੇ ਸਟੱਡੀ ਕਰੀਏ। ਮੇਰੇ ਕਹਿਣ ਤੋਂ ਭਾਵ ਇਹੀ ਸੀ ਵੀ ਇਸ ਪ੍ਰਤੀ ਥੋੜ੍ਹੀ ਬਹੁਤੀ ਆਪਾਂ ਜਾਗਰੂਕਤਾ ਲੈ ਕੇ ਆਈਏ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ ਕਲਾ। ਜੇ ਗੱਲ ਠੀਕ ਲੱਗੀ ਤਾਂ ਇਹਨੂੰ ਅੱਗੇ ਸਾਂਝਾ ਜ਼ਰੂਰ ਕਰਿਓ ਆਪਦੇ ਪੱਧਰ ਤੇ। ਮੈਂ ਨਹੀਂ ਕਹਿੰਦਾ ਕਿ ਇਹਨੂੰ ਸ਼ੇਅਰ ਕਰਿਓ, ਆਪਦੇ ਪੱਧਰ ਤੇ ਵੀਡੀਓ ਬਣਾ ਕੇ ਜ਼ਰੂਰ ਪਾਓ। ਇਹਦੇ ਤੇ ਆਪਾਂ ਵੱਡੇ ਲੈਵਲ ਤੇ ਜਾਣਕਾਰੀ ਜਿਹੜੀ ਆ ਸਾਂਝੀ ਕਰੀਏ ਤੇ ਇਕੱਠੀ ਕਰੀਏ। ਰੱਬ ਰਾਖਾ, ਚੜ੍ਹਦੀ।